ਨੈਸ਼ਨਲ ਗਤਕਾ ਖਿਡਾਰੀ ਤੇ ਸਾਬਕਾ ਪੁਲਿਸ ਦਾ ਅਫਸਰ ਜਿਹੜਾ, ਉਸ ਦੇ ਉੱਪਰ ਵੱਡੇ ਇਲਜ਼ਾਮ ਲੱਗੇ ਨੇ। ਜੀ ਹਾਂ, ਦੱਸ ਦੇਣਾ ਚਾਹਾਂਗਾ ਕਿ ਉਸ ਨੂੰ ਗ੍ਰਿਫਤਾਰ ਕੀਤਾ ਗਿਆ ਸੀਗਾ। ਕਾਊਂਟਰ ਇੰਟੈਲੀਜੈਂਸ ਨੂੰ ਇਹ ਵੱਡੀ ਸਫਲਤਾ ਹਾਸਲ ਹੋਈ ਸੀ। ਅੱਧਾ ਕਿਲੋ ਹੈਰੋਇਨ ਦੇ ਨਾਲ ਉਸ ਨੂੰ ਗ੍ਰਿਫਤਾਰ ਕਰ ਲਿਆ ਤੇ ਹੁਣ ਵੱਡੇ ਖੁਲਾਸੇ ਹੋਏ ਨੇ। ਜਿਹੜੀ ਸੋਰਸਸ ਤੋਂ ਜਾਣਕਾਰੀ ਮਿਲ ਪਾ ਰਹੀ ਹੈ ਕਿ ਉਸ ਨੂੰ ਰਿਮਾਂਡ ਤੇ ਭੇਜਿਆ ਗਿਆ ਹੈ, ਪੁੱਛਗਿੱਛ ਵੀ ਹੋ ਰਹੀ ਹੈ ਤੇ ਵੱਡੇ ਖੁਲਾਸੇ ਵੀ ਹੋ ਰਹੇ ਨੇ। ਦਰਅਸਲ ਜਗਦੀਪ ਦਾ ਪਿਤਾ ਕਾਲੂ ਜਠੋਲ ਜਿਹੜਾ ਆ, ਉਹ ਪਹਿਲਾਂ ਵੀ ਨਸ਼ਾ ਤਸਕਰੀ ਦਾ ਕੰਮ ਕਰਦਾ ਰਿਹਾ ਹੈ। ਇੰਟਰਨੈਸ਼ਨਲ ਪੱਧਰ ਤੇ ਉਸ ਦੇ ਉੱਪਰ ਇਹ ਦੋਸ਼ ਵੀ ਲੱਗੇ ਨੇ ਔਰ ਉਹ ਜੇਲ੍ਹ 'ਚ ਵੀ ਬੰਦ ਹੈ। ਇੰਟਰਨੈਸ਼ਨਲ ਪੱਧਰ ਤੇ ਨਸ਼ਾ ਤਸਕਰੀ ਦਾ ਕੰਮ ਕਰਦਾ ਰਿਹਾ ਸੀ, ਤਾਂ ਉਸੇ ਹੀ ਰੀਹਾਂ ਤੇ ਉਸ ਦਾ ਪੁੱਤਰ ਜਿਹੜਾ ਜਗਦੀਪ ਦੀਪ ਜਠੋਲ ਜਿਸ ਨੂੰ ਕਿਹਾ ਜਾਂਦਾ ਹੈ, ਜਿਹੜਾ ਗੱਤਕੇ ਦਾ ਬੜਾ ਵਧੀਆ ਖਿਡਾਰੀ ਸੀਗਾ, ਤਾਂ ਉਸਨੇ ਵੀ ਉਸੇ ਰਾਹ ਤੇ ਚੱਲਣਾ ਮਨਜ਼ੂਰ ਕੀਤਾ ਹੈ ਤੇ ਨਸ਼ਾ ਤਸਕਰਾਂ ਦੇ ਨਾਲ ਸਬੰਧ ਵੀ ਸਾਹਮਣੇ ਆਏ ਨੇ। ਵਰਦੀ ਪਾ ਕੇ, ਪੰਜਾਬ ਪੁਲਿਸ ਦੀ ਵਰਦੀ ਪਾ ਕੇ ਨਸ਼ੇ ਦੀ ਸਪਲਾਈ ਕਰਦਾ ਰਿਹਾ। ਇਹ ਸੋਰਸਸ ਤੋਂ ਵੱਡੀ ਜਾਣਕਾਰੀ ਮਿਲ ਪਾ ਰਹੀ ਹੈ। ਪਿਓ ਪੁੱਤ ਦੋਵੇਂ ਬਾਰਡਰ ਤੋਂ ਨਸ਼ਾ ਢੋਂਦੇ ਰਹੇ ਹੈ। ਜੀ ਹਾਂ, ਦੋਨੋਂ ਪਿਓ ਪੁੱਤ ਮਿਲ ਕੇ ਬਾਰਡਰਾਂ ਤੋਂ ਨਸ਼ਾ ਢੋਂਦੇ ਰਹੇ ਹੈ। ਸੋ ਇਸੇ ਤਹਿਤ ਹੀ ਜਗਦੀਪ ਦੇ ਪਿਤਾ ਨੂੰ ਜੇਲ੍ਹ ਵੀ ਹੋਈ ਹੈ, ਜੇਲ੍ਹ ਦੇ ਵਿੱਚ ਬੰਦ ਹੈ। ਨਸ਼ੇ ਨੂੰ ਲੈ ਕੇ ਹੀ ਉਸ ਦੇ ਉੱਪਰ ਇਹ ਦੋਸ਼ ਲੱਗਿਆ, ਨਸ਼ੇ ਦੇ ਤਹਿਤ ਹੀ ਉਹ ਸਜ਼ਾ ਕੱਟ ਰਿਹਾ ਹੈ। ਨਸ਼ੇ ਦੀ ਢੋਆ ਢਵਾਈ ਦੇ ਵਿੱਚ ਇੰਟਰਨੈਸ਼ਨਲ ਨਸ਼ਾ ਤਸਕਰ ਸੀ, ਬਾਰਡਰ ਤੋਂ ਨਸ਼ਾ ਲਿਆ ਕੇ ਅੱਗੇ ਸਪਲਾਈ ਕਰਦਾ ਸੀਗਾ, ਤਾਂ ਕਿਤੇ ਨਾ ਕਿਤੇ ਜਗਦੀਪ ਦਾ ਵੀ ਨਾਂ ਸਾਹਮਣੇ ਆਉਂਦਾ ਸੀ, ਪਰ ਇਹ ਉਸ ਸਮੇਂ ਬਚ ਜਾਂਦਾ ਸੀਗਾ ਕਿਸੇ ਨਾ ਕਿਸੇ ਤਰੀਕੇ ਦੇ ਨਾਲ। ਤਾਂ ਇਹ ਵੀ ਜਾਣਕਾਰੀ ਮਿਲ ਪਾ ਰਹੀ ਹੈ ਕਿ ਜਗਦੀਪ ਦੀ ਪਤਨੀ ਜਿਹੜੀ ਹੈ, ਉਹ ਵੀ ਚਿੱਟੇ ਦੇ ਉੱਪਰ ਲੱਗੀ ਹੋਈ ਹੈ। ਜੀ ਹਾਂ, ਸੋਰਸਸ ਤੋਂ ਇਹ ਵੱਡੀ ਜਾਣਕਾਰੀ ਮਿਲ ਪਾ ਰਹੀ ਹੈ ਕਿ ਜਗਦੀਪ ਦੀ ਪਤਨੀ ਵੀ ਚਿੱਟੇ ਦੀ ਆਦੀ ਹੈ ਤੇ ਅੰਮ੍ਰਿਤਸਰ ਦੇ ਇੱਕ ਉਸ ਨੂੰ ਨਸ਼ਾ ਛਡਾਊ ਕੇਂਦਰ ਦੇ ਵਿੱਚ ਭਰਤੀ ਕਰਵਾਇਆ ਗਿਆ, ਜਿੱਥੇ ਉਸ ਦਾ ਇਲਾਜ ਚੱਲ ਰਿਹਾ ਹੈ। ਵੱਡੀ ਜਾਣਕਾਰੀ ਮਿਲ ਪਾ ਰਹੀ ਹੈ ਸੂਤਰਾਂ ਤੋਂ। ਤਾਂ ਵਰਦੀ ਦੇ ਵਿੱਚ, ਪੰਜਾਬ ਪੁਲਿਸ ਦੀ ਵਰਦੀ ਪਾ ਕੇ ਹੀ ਨਸ਼ੇ ਦੀ ਸਪਲਾਈ ਕਰਦਾ ਸੀ। ਪਾਕਿਸਤਾਨੀ ਤਸਕਰਾਂ ਦੇ ਨਾਲ ਲਿੰਕ ਵੀ ਸਾਬਤ ਹੁੰਦੇ ਹੋਏ ਇੱਥੇ ਦਿਖਾਈ ਦੇ ਰਹੇ ਨੇ। ਵੱਡੀ ਖਬਰ ਹੈ, ਸੋਰਸਸ ਤੋਂ ਇਹ ਵੱਡੀ ਜਾਣਕਾਰੀ ਮਿਲ ਪਾ ਰਹੀ ਹੈ। ਹਾਲਾਂਕਿ ਰਿਮਾਂਡ ਪੁਲਿਸ ਨੂੰ ਮਿਲਿਆ ਹੋਇਆ, ਵੱਡੇ ਖੁਲਾਸੇ ਹੋ ਸਕਦੇ ਨੇ। ਬਾਬਾ ਇਮਰਾਨ ਤੇ ਅਲੀ ਸ਼ਾਹ ਦੋਨੋਂ ਇਹ ਪਾਕਿਸਤਾਨ ਦੇ ਤਸਕਰ ਨੇ, ਉਹਨਾਂ ਦੇ ਨਾਲ ਲਿੰਕ ਵੀ ਸਾਹਮਣੇ ਆ ਰਹੇ ਨੇ ਕਿ ਉਹਨਾਂ ਦੇ ਨਾਲ ਮਿਲ ਕੇ ਬਾਰਡਰੋਂ ਪਾਰ ਜਿਹੜੀ ਹੈ ਉੱਥੋਂ ਹੀਰੋਇਨ ਲਿਆ ਕੇ ਇੱਥੇ ਪੰਜਾਬ ਦੇ ਵਿੱਚ ਸਮਗਲ ਕੀਤੀ ਜਾਂਦੀ ਸੀ। ਤਾਂ ਵੱਡੇ ਪੱਧਰ ਤੇ ਇਹ ਚਿੱਟੇ ਦਾ ਕਾਲਾ ਜਿਹੜਾ ਕਾਰੋਬਾਰ ਹੈ, ਉਹ ਚਲਾਇਆ ਜਾ ਰਿਹਾ ਹੈ। ਤਾਂ ਹੀਰੋਇਨ ਸਮਗਲ ਕੀਤੀ ਜਾ ਰਹੀ ਸੀ, ਤਾਂ ਕਾਊਂਟਰ ਇੰਟੈਲੀਜੈਂਸ ਨੇ ਅੱਧਾ ਕਿਲੋ ਹੀਰੋਇਨ ਦੇ ਨਾਲ ਜਗਦੀਪ ਦੇ ਦੋ ਸਾਥੀ, ਇਹਨਾਂ ਤਿੰਨਾਂ ਜਾਣਿਆਂ ਨੂੰ ਗ੍ਰਿਫਤਾਰ ਕੀਤਾ ਸੀ ਗੱਡੀ ਦੇ ਵਿੱਚੋਂ, ਤਾਂ ਨਾਲ ਹੀ ਅੱਧਾ ਕਿਲੋ ਹੀਰੋਇਨ ਵੀ ਬਰਾਮਦ ਕੀਤੀ ਸੀ। ਤਾਂ ਜਗਦੀਪ ਦੇ ਪਿਤਾ ਕਾਲੂ ਜਠੋਲ, ਜਿਸ ਦੇ ਉੱਪਰ ਪਹਿਲਾਂ ਹੀ ਇਲਜ਼ਾਮ ਹੈ ਕਿ ਉਹ ਇੰਟਰਨੈਸ਼ਨਲ ਪੱਧਰ ਤੇ ਨਸ਼ੇ ਦੀ ਸਪਲਾਈ ਕਰਦਾ ਹੈ, ਸੋ ਇਸੇ ਕਾਰਨ ਉਹ ਜੇਲ੍ਹ ਦੇ ਵਿੱਚ ਬੰਦ ਹੈ। ਤਾਂ ਉਸ ਸਮੇਂ ਕਿਤੇ ਨਾ ਕਿਤੇ ਜਗਦੀਪ ਦਾ ਨਾਂ ਵੀ ਉਸ ਦੇ ਪਿਤਾ ਦੇ ਨਾਲ ਜੁੜਦਾ ਸੀਗਾ ਕਿ ਇਹ ਵੀ ਉਸ ਮਾਮਲੇ ਦੇ ਵਿੱਚ ਸ਼ਾਮਲ ਹੈ, ਪਰ ਕਿਤੇ ਨਾ ਕਿਤੇ ਸ਼ਹਿ ਹੋਣ ਕਾਰਨ ਇਸ ਦਾ ਨਾਂ ਬਾਹਰ ਨਿਕਲ ਜਾਂਦਾ ਹੈ ਜਾਂ ਫਿਰ ਇਹ ਸਾਹਮਣੇ ਨਹੀਂ ਆਇਆ, ਇਸ ਤੇ ਕੋਈ ਵੀ ਕੇਸ ਦਰਜ ਨਹੀਂ ਹੋਇਆ। ਤਾਂ ਪਰ ਹੁਣ ਇਹ ਵੱਡਾ ਖੁਲਾਸਾ ਹੋ ਚੁੱਕਿਆ ਹੈ। ਸੋਰਸਸ ਤੋਂ ਵੀ ਵੱਡੀ ਜਾਣਕਾਰੀ ਮਿਲ ਪਾ ਰਹੀ ਹੈ ਕਿ ਜਗਦੀਪ ਦੀ ਜਿਹੜੀ ਪਤਨੀ ਹੈ, ਜਿਹੜੀ ਘਰਵਾਲੀ ਹੈ, ਉਹ ਵੀ ਚਿੱਟੇ ਦੀ ਆਦੀ ਹੋ ਚੁੱਕੀ ਹੈ। ਤਾਂ ਇਹ ਘਰ ਬਾਹਰ ਨਸ਼ਾ ਵੇਚਦੇ ਵੇਚਦੇ ਘਰ ਦੇ ਵਿੱਚ ਵੀ ਇਹ ਲਾਟ ਆ ਵੜ ਚੁੱਕੀ ਹੈ। ਤਾਂ ਦੱਸਿਆ ਜਾ ਰਿਹਾ ਕਿ ਉਸ ਦੀ ਪਤਨੀ ਜਿਹੜੀ ਹੈ, ਉਸ ਨੂੰ ਅੰਮ੍ਰਿਤਸਰ ਦੇ ਨਸ਼ਾ ਛਡਾਊ ਕੇਂਦਰ ਦੇ ਵਿੱਚ ਜਿਹੜਾ ਦਾਖਲ ਕਰਵਾਇਆ ਗਿਆ ਤਾਂ ਜੇਰੇ ਇਲਾਜ ਹੈ। ਤਾਂ ਤਸਵੀਰਾਂ ਵੀ ਤੁਸੀਂ ਦੇਖ ਰਹੇ ਹੋ, ਦੋਵੇਂ ਪਿਓ ਪੁੱਤ ਬਾਰਡਰ ਤੋਂ ਹਿਰੋਇਨ ਢੋਂਦੇ ਰਹੇ ਆ, ਤਾਂ ਸਪਲਾਈ ਕਰਦੇ ਰਹੇ ਆ ਬਾਰਡਰ ਪਾਰੋਂ। ਜੀ ਹਾਂ, TarnTaran ਏਰੀਏ ਦੀ ਅਸੀਂ ਜੇਕਰ ਗੱਲ ਕਰਦੇ ਤਾਂ ਬਿਲਕੁਲ ਸਰਹੱਦੀ ਖੇਤਰ ਹੈ, ਪਾਕਿਸਤਾਨ ਦੇ ਨਾਲ ਉਸ ਦੀ ਸਰਹੱਦ ਜੁੜਦੀ ਹੈ। ਤਾਂ ਚਾਹੇ ਡਰੋਨ ਦੇ ਜ਼ਰੀਏ, ਇੱਥੇ ਜ਼ਿਕਰ ਹੁੰਦਾ ਹੈ ਕਿ ਡਰੋਨ ਦੇ ਜ਼ਰੀਏ ਇੱਥੇ ਨਸ਼ੇ ਦੀ ਢੋਆ ਢੁਆਈ ਚੱਲਦੀ ਹੈ ਜਾਂ ਫਿਰ ਤਾਰੋਂ ਪਾਰ ਜਾ ਕੇ ਇਸ ਦੀ ਸਮਗਲਿੰਗ ਹੁੰਦੀ ਹੈ। ਤਾਂ ਉਸ ਦੇ ਵਿੱਚ ਹੁਣ ਜਗਦੀਪ ਦਾ ਨਾਮ ਵੀ ਜੁੜਦਾ ਹੈ। ਤਾਂ ਵੱਡਿਆਂ ਘਰਾਂ ਦੇ ਕਾਕੇ ਜਿਹੜੇ ਕਿ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਅਜਿਹੇ ਕਾਲੇ ਕਾਰੋਬਾਰ ਚਲਾਉਂਦੇ ਨੇ, ਤਾਂ ਉਹਨਾਂ ਦਾ ਵੀ ਹੁਣ ਪਰਦਾਫਾਸ਼ ਹੋ ਰਿਹਾ ਹੈ। ਕਾਊਂਟਰ ਇੰਟੈਲੀਜੈਂਸ ਨੇ ਹੱਥ ਜਿਹੜੇ ਹੈ ਗਲਾਂ ਤੱਕ ਪਾ ਲਏ ਹੈ, ਤਾਂ ਹੁਣ ਵੱਡੇ ਖੁਲਾਸੇ ਹੋ ਸਕਦੇ ਨੇ। ਰਿਮਾਂਡ ਮਿਲ ਚੁੱਕਿਆ ਹੈ, ਤਾਂ ਪੁਲਿਸ ਪੁੱਛਗਿੱਛ ਜਿਹੜੀ ਕਰ ਰਹੀ ਹੈ। ਤਾਂ ਫਿਲਹਾਲ ਹੁਣ ਦੀ ਘੜੀ ਦੀ ਅਸੀਂ ਜੇਕਰ ਗੱਲ ਹਾਂ ਤੇ ਇਹ ਵੱਡੇ ਖੁਲਾਸੇ ਹੋਏ ਨੇ। ਸੋਰਸਸ ਤੋਂ ਵੀ ਇਹ ਵੱਡੀ ਜਾਣਕਾਰੀ ਮਿਲ ਪਾ ਰਹੀ ਹੈ ਕਿ ਪਿਤਾ ਦੇ ਰਸਤੇ ਤੇ ਹੀ ਜਗਦੀਪ ਚੱਲਿਆ। ਕਿੰਨੇ ਲੰਮੇ ਸਮੇਂ ਤੋਂ ਹੁਣ ਤੱਕ ਕਿੰਨੇ ਕਰੋੜਾਂ ਦਾ ਇਹ ਕਾਰੋਬਾਰ ਕਰ ਚੁੱਕਿਆ ਹੈ, ਇਹ ਜਿਹੜਾ ਕਾਬਲੇ ਗੌਰ ਹੈ। ਇਹ ਵੱਡਾ ਖੁਲਾਸਾ ਹੋ ਸਕਦਾ ਹੈ ਕਿਉਂਕਿ ਕਾਫੀ ਲੰਮੇ ਸਮੇਂ ਤੋਂ ਇਹ ਜਿਹੜਾ ਸਮਗਲਿੰਗ ਕਰਦਾ, ਨਸ਼ੇ ਦੀ ਸਮਗਲਿੰਗ ਕਰਦਾ ਆ ਰਿਹਾ ਹੈ। ਹਾਲਾਂਕਿ ਜੇਕਰ ਅਸੀਂ ਗੱਤਕੇ ਦੇ ਤੌਰ ਤੇ ਦੇਖੀਏ ਤਾਂ ਜਗਦੀਪ ਨੂੰ ਬਹੁਤ ਪ੍ਰਸਿੱਧੀ ਮਿਲੀ ਹੈ। 7.5 ਫੁੱਟ ਲੰਮਾ ਜਵਾਨ ਗੱਭਰੂ ਹੈ ਜਗਦੀਪ, ਗੱਤਕਾ ਬਹੁਤ ਸੋਹਣਾ ਖੇਡਦਾ ਹੈ। ਹਾਲਾਂਕਿ India Got Talent, America Got Talent, ਜਿਸ ਤਰੀਕੇ ਦੇ ਨਾਲ ਅਮਰੀਕਾ ਦੇ ਵਿੱਚ ਸ਼ੋਅ ਚੱਲਦਾ ਹੈ, ਇੰਡੀਆ ਦੇ ਵਿੱਚ ਵੀ ਸ਼ੋਅ ਚੱਲਦਾ ਹੈ ਇੰਡੀਆ ਗੋਟ ਟੈਲੈਂਟ, ਤਾਂ ਉੱਥੇ ਵੀ ਗਏ ਹੈ। ਇੰਡੀਆ ਗੋਟ ਟੈਲੈਂਟ ਦੇ ਵਿੱਚ ਵੀ ਆਪਣੇ ਗੱਤਕੇ ਦੇ ਜੌਹਰ ਇਹਨਾਂ ਦੇ ਵੱਲੋਂ ਦਿਖਾਏ ਗਏ ਤੇ ਅਮਰੀਕਾ ਗੋਟ ਟੈਲੈਂਟ ਦੇ ਵਿੱਚ ਵੀ ਇਹ ਗਏ ਸੀ, ਉੱਥੇ ਜਾ ਕੇ ਵੀ ਇਹਨਾਂ ਨੇ ਗੱਤਕੇ ਦੇ ਜੌਹਰ ਦਿਖਾਏ। ਤਾਂ ਉਸ ਤੋਂ ਬਾਅਦ ਦੇ ਵਿੱਚ ਲੋਕਾਂ ਦੇ ਵਿੱਚ ਬੜਾ ਪਿਆਰ ਤੇ ਸਤਿਕਾਰ ਜਗਦੀਪ ਦੇ ਪ੍ਰਤੀ ਵੱਧ ਗਿਆ। ਤਾਂ ਕਈਆਂ ਨੇ ਤਾਂ ਇਸ ਖਬਰ ਤੇ ਯਕੀਨ ਤੱਕ ਨਹੀਂ ਕੀਤਾ ਕਿ ਸ਼ਾਇਦ ਇਹ ਖਬਰ ਝੂਠ ਹੈ, ਪਰ ਕਾਊਂਟਰ ਇੰਟੈਲੀਜੈਂਸ ਨੇ ਗ੍ਰਿਫਤਾਰ ਕੀਤਾ। ਅੱਧਾ ਕਿਲੋ ਹੀਰੋਇਨ ਦੇ ਨਾਲ ਇਹ ਗ੍ਰਿਫਤਾਰੀ ਹੋਈ ਸੀ। ਹਾਲਾਂਕਿ ਦੱਸਿਆ ਜਾ ਰਿਹਾ ਕਿ ਇਸ ਦਾ ਪਿਤਾ ਵੀ ਇੰਟਰਨੈਸ਼ਨਲ ਡਰੱਗ ਤਸਕਰ ਹੈ, ਨਸ਼ਾ ਤਸਕਰੀ ਕਰਦਾ ਰਿਹਾ ਹੈ। ਉਹ ਪਹਿਲਾਂ ਹੀ ਜੇਲ੍ਹ ਦੇ ਵਿੱਚ ਹੈ, ਤਾਂ ਉਸੇ ਹੀ ਕਦਮਾਂ ਦੇ ਉੱਪਰ ਉਸ ਦਾ ਪੁੱਤ ਜਗਦੀਪ ਵੀ ਤੁਰਿਆ ਹੈ। ਤਾਂ ਇਸ ਦੇ ਵੀ ਲਿੰਕ ਸਾਬਤ ਹੁੰਦੇ ਹੋਏ ਦਿਖਾਈ ਦੇ ਰਹੇ ਨੇ। ਬਾਬਾ ਇਮਰਾਨ ਤੇ ਅਲੀ ਸ਼ਾਹ ਜਿਹੜੇ ਕਿ ਪਾਕਿਸਤਾਨ ਦੇ ਤਸਕਰ ਨੇ, ਨਸ਼ਾ ਤਸਕਰ ਨੇ, ਉਹਨਾਂ ਦੇ ਨਾਲ ਲਿੰਕ ਜੁੜਦੇ ਹੋਏ ਦਿਖਾਈ ਦੇ ਰਹੇ ਨੇ। ਇਹ ਸੋਰਸਸ ਤੋਂ ਵੱਡੀ ਜਾਣਕਾਰੀ ਹੈ। ਹੁਣ ਉਸ ਤੋਂ ਬਾਅਦ ਦੇ ਵਿੱਚ ਵੱਡਾ ਖੁਲਾਸਾ ਇਹ ਹੋ ਸਕਦਾ ਹੈ ਕਿ ਕਿਵੇਂ ਮੰਗਾਉਂਦਾ ਰਿਹਾ, ਖੁਦ ਆਪ ਤਾਰੋਂ ਪਾਰ ਜਾ ਕੇ ਡਿਲੀਵਰੀ ਲੈਂਦਾ ਰਿਹਾ ਜਾਂ ਫਿਰ ਡਰੋਨ ਦੇ ਜ਼ਰੀਏ ਮੰਗਵਾਉਂਦਾ ਰਿਹਾ, ਕਿਉਂਕਿ ਇਹ ਵੱਡਾ ਖੁਲਾਸਾ ਹੋ ਸਕਦਾ ਹੈ ਕਿ ਇੰਨੇ ਵੱਡੇ ਪੱਧਰ ਤੇ, ਉਹ ਵੀ ਜਦੋਂ ਦੋ ਦੇਸ਼ਾਂ ਦੀ ਬਾਉਂਡਰੀ ਹੋਵੇ, ਬਾਰਡਰ ਹੋਵੇ, ਉਸ ਦੇ ਉੱਪਰ ਨਸ਼ਾ ਤਸਕਰੀ ਕਰਨੀ ਹੈ, ਉਸ ਦੇ ਉੱਪਰ ਅਜਿਹੇ ਕਾਲੇ ਕਾਰੋਬਾਰ ਚਲਾਉਣੇ ਇਹ ਵੱਡੀ ਗੱਲ ਹੈ। ਤਾਂ ਕਿਤੇ ਨਾ ਕਿਤੇ ਇਹ ਸੁਰੱਖਿਆ ਦੇ ਦਾਇਰੇ ਦੇ ਉੱਪਰ ਵੀ ਸਵਾਲ ਖੜੇ ਹੁੰਦੇ ਨੇ ਕਿ ਇੰਨੀ ਕੜੀ ਸੁਰੱਖਿਆ ਦੇ ਵਿੱਚ ਅਜਿਹਾ ਕਾਰੋਬਾਰ ਕਿਵੇਂ ਚੱਲ ਸਕਦਾ ਹੈ। ਤਾਂ ਇਹ ਵੀ ਵੱਡੇ ਸਵਾਲ ਨੇ, ਤਾਂ ਕਾਫੀ ਵੱਡੇ ਖੁਲਾਸੇ ਹੋ ਸਕਦੇ ਨੇ। ਔਰ ਦੱਸਿਆ ਜਾ ਰਿਹਾ ਕਿ ਜਗਦੀਪ ਦੀ ਪਤਨੀ ਜਿਹੜੀ ਹੈ, ਉਹ ਵੀ ਚਿੱਟੇ ਦੀ ਹੀ ਆਦੀ ਹੋ ਚੁੱਕੀ ਹੈ ਤੇ ਉਹ ਅੰਮ੍ਰਿਤਸਰ ਦੇ ਇੱਕ ਨਸ਼ਾ ਛੁਡਾਊ ਕੇਂਦਰ ਦੇ ਵਿੱਚ ਉਸ ਦਾ ਇਲਾਜ ਚੱਲ ਰਿਹਾ ਹੈ। ਤਾਂ ਵੱਡੇ ਖੁਲਾਸੇ ਹੋ ਸਕਦੇ ਨੇ। ਵੱਡੀ ਖਬਰ ਹੈ, 7.5 ਫੁੱਟ ਜਵਾਨ ਜਗਦੀਪ, ਜਿਹੜਾ ਕਿ ਗੱਤਕੇ ਦਾ ਵੀ ਖਿਡਾਰੀ ਹੈ ਤੇ ਪੁਲਿਸ ਦੇ ਵਿੱਚ ਵੀ ਇਸਨੇ ਬਤੌਰ ਕਾਂਸਟੇਬਲ ਆਪਣੀਆਂ ਸੇਵਾਵਾਂ ਨਿਭਾਈਆਂ ਨੇ ਔਰ ਵਰਦੀ ਦੇ ਵਿੱਚ ਹੀ, ਇਹ ਸਭ ਤੋਂ ਵੱਡਾ ਇੱਥੇ ਪੁਆਇੰਟ ਹੈ ਕਿ ਵਰਦੀ ਦੇ ਵਿੱਚ, ਪੁਲਿਸ ਦੀ ਵਰਦੀ ਦੇ ਵਿੱਚ ਹੀ ਇਹ ਜਾ ਕੇ ਡਿਲੀਵਰੀ ਜਿਹੜੀ ਉਹ ਕਰਦਾ ਰਿਹਾ ਹੈ ਤੇ ਉੱਥੋਂ ਜਾ ਕੇ ਜਿਹੜੀ ਜੇ ਅਸੀਂ ਕਹਿ ਲਈਏ ਕਿ ਨਸ਼ੇ ਦੀ ਸਪਲਾਈ ਜਿਹੜੀ ਆ ਵਰਦੀ ਦੇ ਵਿੱਚ ਹੀ ਕਰਦਾ ਰਿਹਾ। ਦੋਵੇਂ ਪਿਓ ਪੁੱਤ ਬਾਰਡਰ ਤੋਂ ਹੈਰੋਇਨ, ਚਿੱਟਾ ਢੋਂਦੇ ਰਹੇ ਆ, ਉੱਥੋਂ ਲਿਆਣ ਕੇ ਪੰਜਾਬ ਦੇ ਵਿੱਚ ਸਮਗਲ ਹੁੰਦਾ ਹੈ ਤੇ ਉਸ ਤੋਂ ਬਾਅਦ ਵੱਡੇ ਪੱਧਰ ਤੇ ਇਸ ਨੂੰ ਸਮਗਲ ਕੀਤਾ ਜਾਂਦਾ ਹੈ। ਤਾਂ ਵੱਡੀ ਖਬਰ ਹੈ, ਜਗਦੀਪ ਦਾ ਰਿਮਾਂਡ ਮਿਲਿਆ ਹੋਇਆ, ਪੁੱਛਗਿੱਛ ਹੋ ਰਹੀ ਹੈ ਤੇ ਵੱਡੇ ਖੁਲਾਸੇ ਇਸ ਮਾਮਲੇ ਦੇ ਵਿੱਚ ਹੋ ਸਕਦੇ ਹੈ ਕਿ ਕਿੰਨੇ ਕਰੋੜਾਂ ਰੁਪਏ ਦਾ ਹੁਣ ਤੱਕ ਕਾਰੋਬਾਰ ਹੋ ਚੁੱਕਿਆ ਹੈ।